Harpreet Ahluwalia, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਸਾਡੇ ਖੰਨੇ ਸ਼ਹਿਰ ਦੇ ਲਈ ਕੱਲ੍ਹ ਬੜੀ ਮਾਣਮੱਤੀ ਗੱਲ ਹੋਈ ਕਿ ਸਾਡੇ ਖੰਨੇ ਦੇ ਮਾਣਯੋਗ MLA Taranpreet Singh Sohn ਜੀ ਨੂੰ ਪੰਜਾਬ ਗੌਰਮੈਂਟ ਵੱਲੋਂ ਕੈਬਨਿਟ ਮੰਤਰਾਲਿਆ ਦਿੱਤਾ ਗਿਆ, ਜਿਹਨੂੰ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਉਤਸ਼ਾਹ ਤੇ ਜਸ਼ਨ ਦਾ ਮਾਹੌਲ ਹੈ। ਜਿੱਥੇ ਉਤਸ਼ਾਹ ਤੇ ਜਸ਼ਨ ਦਾ ਮਾਹੌਲ ਹੈ, ਉੱਥੇ ਸ਼ਹਿਰ ਵਾਸੀਆਂ ਦੀਆਂ ਉਮੀਦਾਂ ਤੇ ਆਸਾਂ ਦੀ ਵੀ ਇੱਕ ਨਵੀਂ ਜਿਹੜੀ ਕੜੀ ਆ ਉਹ ਜੁੜ ਗਈ ਕਿ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਜਦ ਹੁਣ ਉਹ ਮੰਤਰਾਲਿਆ 'ਚ ਜਾਣਗੇ ਤਾਂ ਸ਼ਹਿਰ ਦੀ ਬੈਟਰਮੈਂਟ ਦੇ ਲਈ ਹੋਰ ਕੀ ਕਰ ਸਕਦੇ ਨੇ। ਉਸੇ ਲੜੀ ਤਹਿਤ ਜਿੱਥੇ ਆਮ ਆਦਮੀ ਪਾਰਟੀ ਦੇ ਅਲੱਗ-ਅਲੱਗ ਆਗੂਆਂ ਦੇ ਵਿੱਚ ਉਤਸ਼ਾਹ ਹੈ, ਉੱਥੇ ਹੀ ਸਾਡੇ ਸ਼ਹਿਰ ਦੀ ਜਿਹੜੀ ਉਹਨਾਂ ਦੀ ਸਮੁੱਚੀ ਟੀਮ ਹੈ, ਜਿਹੜੇ ਉਹਨਾਂ ਦੀ ਪ੍ਰੋਪਰ ਇਹ ਸਾਰੇ ਸਿਸਟਮ ਨੂੰ ਰਨ ਕਰਦੇ ਨੇ, ਉਹਨਾਂ ਦੇ ਵਿੱਚ ਵੀ ਪੂਰਾ ਉਤਸ਼ਾਹ ਹੈ। ਅੱਜ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ, ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਚਿਹਰਾ ਨੇ, ਸਾਡੇ ਸ਼ਹਿਰ 'ਚ ਉਹਨਾਂ ਦਾ ਵੈਸੇ ਹੀ ਬਹੁਤ ਬੜਾ ਸਿਆਸੀ ਤੇ ਸਮਾਜਿਕ ਕੱਦ ਹੈ। ਆਓ ਗੱਲ ਕਰਦੇ ਹਾਂ ਉਹਨਾਂ ਦੇ ਨਾਲ, ਜਤਿੰਦਰ ਪਾਠਕ ਜੀ ਦੇ ਨਾਲ, ਕੌਂਸਲਰ ਸਾਹਿਬਾਨ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
Thank you Walia ਸਾਹਿਬ, ਵਿੱਕੀ ਵਡੇਰਾ ਜੀ, ਤੁਸੀਂ ਮੈਨੂੰ ਇਸ ਲਾਇਕ ਸਮਝਿਆ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
Thank you sir ਤੁਹਾਡਾ ਵੀ ਜੀ। ਪਾਠਕ ਸਾਹਿਬ, ਆਪਾਂ ਦੇਖਿਆ ਵਾ ਕਿ ਕੱਲ੍ਹ ਸਾਡੇ ਸ਼ਹਿਰ ਦੇ ਲਈ ਬੜੀ ਮਾਣ ਦੀ ਗੱਲ ਸੀਗੀ, ਕਿਉਂਕਿ ਸਾਡੇ ਚੁਣੇ ਹੋਏ ਨੁਮਾਇੰਦੇ ਜਦੋਂ ਹੋਰ ਉਹਨਾਂ ਨੂੰ ਜ਼ਿੰਮੇਵਾਰੀ ਵੀ ਵੱਧਦੀ ਹੈ ਤਾਂ ਬੜਾ ਚੰਗਾ ਲੱਗਦਾ ਵਾ ਕਿ ਸਰਕਾਰਾਂ ਉਹਨਾਂ ਦੇ ਉੱਤੇ ਵਿਸ਼ਵਾਸ ਜਤਾਉਂਦੀਆਂ ਨੇ। ਤਾਂ ਸਰ ਸ਼ਹਿਰ ਵਾਸੀ ਜਿੱਥੇ ਪੂਰੇ ਜਸ਼ਨ ਦੇ ਵਿੱਚ ਨੇ, ਪੂਰੇ ਉਤਸ਼ਾਹ ਦੇ ਵਿੱਚ ਨੇ, ਤਾਂ ਸਰ ਕਿਤੇ ਨਾ ਕਿਤੇ ਇੱਕ ਉਮੀਦ ਵੀ ਰੱਖਦੇ ਨੇ ਕਿ ਸਾਡਾ ਜਿਹੜਾ ਸ਼ਹਿਰ ਹੈ ਉਹ ਵੀ ਹੁਣ ਬੈਟਰਮੈਂਟ ਦੇ ਉਹ ਜਿਹੜੇ ਮਿਆਰ ਨੇ, ਉਹ ਜਿਹੜੇ ਮੁਕਾਮ ਨੇ ਉਹ ਹਾਸਿਲ ਕਰੇ, ਜਿਨ੍ਹਾਂ ਦੀਆਂ ਕਿ ਗੱਲਾਂ ਆਪਾਂ ਪਹਿਲਾਂ ਧਰਾਤਲ ਦੇ ਉੱਤੇ ਕਰਦੇ ਹੁੰਦੇ ਸੀ। ਤੁਹਾਡੇ ਹਿਸਾਬ ਨਾਲ ਸਰ ਇਹ ਮੰਤਰਾਲਿਆਂ ਦੇ ਵਿੱਚ ਸਰ ਦੇ ਜਾਣ ਦੇ ਨਾਲ ਖੰਨੇ ਸ਼ਹਿਰ ਨੂੰ ਕੀ ਬੈਨੀਫਿਟ ਹੋ ਸਕਦਾ ਹੈ?
ਸਭ ਤੋਂ ਪਹਿਲਾਂ ਮੈਂ ਜਤਿੰਦਰ ਪਾਠਕ, ਮੈਂ ਆਪਣੀ ਟੀਮ ਸਮੇਤ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਖਾਸ ਕਰਕੇ ਕੇਜਰੀਵਾਲ ਸਾਹਿਬ ਦਾ, ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਸਾਡੇ ਖੰਨੇ ਸ਼ਹਿਰ ਨੂੰ ਬਹੁਤ ਵੱਡਾ ਇੱਕ ਤੋਹਫਾ ਦਿੱਤਾ। ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਨੂੰ ਮਿਨਿਸਟਰ ਲਿਆ ਔਰ ਉਹਨਾਂ ਨੂੰ ਬਹੁਤ ਵਧੀਆ ਜਿਹੜੇ ਮੰਤਰਾਲੇ ਦਿੱਤੇ ਨੇ, ਅਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਪਾਠਕ ਸਾਹਿਬ, ਆਪਾਂ ਦੇਖਿਆ ਵਾ ਕਿ ਪਹਿਲਾਂ MLA ਸਾਹਿਬ ਖੰਨੇ ਤੱਕ ਸੀਮਤ ਸੀਗੇ ਤੇ ਉਹ ਖੰਨੇ ਦੇ ਵਿੱਚ ਆਪਣੀਆਂ 100% ਸੇਵਾਵਾਂ ਦੇ ਰਹੇ ਸੀ। ਉਹਨਾਂ ਦੀ ਇਹੀ ਕੰਮ ਨੂੰ ਕਰਕੇ, ਉਹਨਾਂ ਦੀ ਡੈਡੀਕੇਸ਼ਨ ਨੂੰ ਦੇਖ ਕੇ, ਓਨੈਸਟੀ ਨੂੰ ਦੇਖ ਕੇ, ਕੰਮ ਦੇ ਪ੍ਰਤੀ ਟਰਾਂਸਪੇਰੈਂਸੀ ਨੂੰ ਦੇਖ ਕੇ ਉਹਨਾਂ ਦੇ ਰੁਤਬੇ ਨੂੰ ਉੱਚਾ ਕੀਤਾ ਗਿਆ। ਤਾਂ ਸਰ ਹੁਣ ਪੂਰੇ ਪੰਜਾਬ ਦੀ ਉਹਨਾਂ ਦੇ ਉੱਤੇ ਜ਼ਿੰਮੇਵਾਰੀ ਹੈ, ਜਿਹੜੇ ਉਹਨਾਂ ਨੂੰ 6 ਡਿਪਾਰਟਮੈਂਟ ਦਿੱਤੇ ਗਏ ਨੇ। ਤਾਂ ਸਰ ਤੁਹਾਡੇ ਹਿਸਾਬ ਦੇ ਨਾਲ ਇਹ ਚੀਜ਼ ਦਾ ਖੰਨੇ ਸ਼ਹਿਰ ਨੂੰ ਭਵਿੱਖ ਦੇ ਵਿੱਚ ਕੀ ਫਾਇਦਾ ਹੋਊਗਾ ਤੇ ਪੰਜਾਬ ਵਾਸੀਆਂ ਦੇ ਨੂੰ ਵੀ ਸਾਡੇ ਜਿਹੜੇ MLA ਸਾਹਿਬ ਨੇ ਹੁਣ ਮੰਤਰੀ ਬਣ ਚੁੱਕੇ ਨੇ, ਉਹ ਸੇਵਾਵਾਂ ਦੇ ਨਾਲ ਪੰਜਾਬ ਦਾ ਰੁਤਬਾ ਹੋਰ ਉੱਚਾ ਕਰ ਪਾਉਣਗੇ ਸਰ?
ਦੇਖੋ, ਸਰਦਾਰ ਤਰਨਪ੍ਰੀਤ ਸਿੰਘ ਸੋਹਣ ਕੈਬਨਿਟ ਮੰਤਰੀ ਪੰਜਾਬ, ਇਹ ਬਹੁਤ ਵੱਡੇ, ਬਹੁਤ ਜ਼ਿਆਦਾ ਮਿਹਨਤੀ ਇਨਸਾਨ ਨੇ ਔਰ ਇਹਨਾਂ ਨੂੰ ਕੰਮਕਾਰ ਕਰਨ ਦਾ ਬਹੁਤ ਤਜਰਬਾ ਔਰ ਇਹ ਅਣਥੱਕ, ਮਤਲਬ ਕਿ ਮੈਂ ਕਹਿ ਸਕਦਾ ਵੀ ਅਣਥੱਕ ਨੇ। ਇਹਨਾਂ ਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਹੁੰਦੀ ਹੈਗੀ, ਨਾ ਇਹ ਸਵੇਰਾ ਦੇਖਦੇ ਨੇ, ਨਾ ਇਹ ਸ਼ਾਮ ਨੂੰ ਦੇਖਦੇ ਨੇ। ਬਾਕੀ ਰਹੀ ਗੱਲ ਸ਼ਹਿਰ ਬਾਰੇ, ਸ਼ਹਿਰ ਬਾਰੇ ਡਿਵੈਲਪਮੈਂਟ ਬਹੁਤ ਵਧੀਆ ਤਰੀਕੇ ਦੇ ਨਾਲ ਚੱਲ ਰਹੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਆਪਣੇ ਮੰਤਰੀ ਸਾਹਿਬ ਸ਼ਹਿਰ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਤੋਂ ਵੱਡੇ ਤੋਹਫੇ ਲੈ ਕੇ ਆਉਣਗੇ।
ਬਹੁਤ ਅੱਛੀ ਗੱਲ ਹੈ ਜੀ। ਉਮੀਦ ਪੂਰੀ ਹੈ ਕਿ ਸਾਡੇ ਸ਼ਹਿਰ ਨੂੰ ਕੁਝ ਐਕਸਟਰਾ ਬੈਨੀਫਿਟ ਮਿਲੂਗਾ, ਕਿਉਂਕਿ ਸਾਡੇ ਜਿਹੜੇ ਮੰਤਰੀ ਸਾਹਿਬ ਨੇ ਹੁਣ ਪੰਜਾਬ ਸਟੇਟ ਗੌਰਮੈਂਟ ਦੇ ਵਿੱਚ ਆਪਣੀਆਂ ਸੇਵਾਵਾਂ ਐਜ਼ ਏ ਮੰਤਰੀ ਦੇ ਰਹੇ ਨੇ। ਪਾਠਕ ਸਾਹਿਬ, ਆਪਾਂ ਦੇਖਿਆ ਵਾ ਕਿ ਸ਼ਹਿਰ ਦੀਆਂ ਕੁਝ ਬੇਸਿਕ ਵਰਕ ਨੇ ਜੀ, ਜਿਹੜੇ ਕਿ ਆਮ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ, ਜਿਵੇਂ ਕਿ ਡੇਲੀ ਸਫਾਈ ਹੋ ਗਈ, ਫੋਗਿੰਗ ਹੋ ਗਈ ਜੀ ਜਾਂ ਵਾਟਰਿੰਗ ਹੋ ਗਈ, ਜਿਹਦੇ ਨਾਲ ਕਿ ਡਸਟ ਨਾ ਹੋਵੇ ਤੇ ਲੋਕਾਂ ਨੂੰ ਬੜੀ ਆਰਾਮ ਭਰੀ, ਸਕੂਨ ਭਰੀ ਆਪਣੀ ਜ਼ਿੰਦਗੀ ਹੈ ਜਿਹੜੀ ਜੀਣ। ਤਾਂ ਸਰ, ਇਹ ਚੀਜ਼ਾਂ ਨੂੰ ਹੋਰ ਐਕਸਟਰੀਮ ਲੈਵਲ ਤੇ ਹੋਰ ਵੱਧ ਕਰਨ ਦੇ ਲਈ ਕੁਝ ਜ਼ਿਹਨ 'ਚ ਪਲਾਨ ਹੈਗੇ ਨੇ, ਜਿਹੜੇ ਕਿ ਮੰਤਰੀ ਸਾਹਿਬ ਨਾਲ ਡਿਸਕਸ ਕਰਕੇ ਉਹਨਾਂ ਦੇ ਨਾਲ ਰਿਲੇਟਡ ਜਿਹੜੀ ਮਸ਼ੀਨਰੀ ਹੈ ਸ਼ਹਿਰ 'ਚ ਲਿਆਂਦੀ ਜਾਵੇ ਤੇ ਸ਼ਹਿਰ ਨੂੰ ਸਾਫ਼ ਸੁਥਰਾ ਤੇ ਹਰਿਆ ਭਰਿਆ ਬਣਾਇਆ ਜਾ ਸਕੇ?
ਇਹ ਗੱਲ ਨਾ ਪਹਿਲਾਂ ਹੀ ਸਾਡੇ ਜਿਹੜੇ ਮੰਤਰੀ ਸਾਹਿਬ ਨੇ ਇਸ ਗੱਲ ਬਾਰੇ ਬੜਾ ਧਿਆਨ ਰੱਖਦੇ ਨੇ ਔਰ ਸਾਡੇ ਨਾਲ ਵੀ ਹਮੇਸ਼ਾ ਇਸ ਕੰਮ ਬਾਰੇ ਡਿਸਕਸ ਹੁੰਦੀ ਰਹਿੰਦੀ ਹੈ, ਕਿਉਂਕਿ ਜਿਹੜੀ ਆ ਰੋਡ ਕਲੀਨਿੰਗ ਨੇ, ਆਪਣੇ ਜੀਟੀ ਰੋਡ ਹੈ, ਇਹ ਸਾਰੀ ਬਹੁਤ ਚੰਗੀ ਤਰ੍ਹਾਂ ਆਪਣੇ ਮਿਊਨਿਸਪਲ ਕਮੇਟੀ ਦੇ ਅਫਸਰਾਂ ਦੇ ਨਾਲ ਤਕਰੀਬਨ ਹਰ ਸਮੇਂ ਇਹ ਗੱਲਬਾਤ ਕਰਦੇ ਨੇ ਕਿ ਤਾਂ ਕਿ ਮੈਨੂੰ ਜਿਹੜਾ ਸਾਡਾ ਸ਼ਹਿਰ ਹੈ ਬਿਲਕੁਲ ਨੀਟ ਐਂਡ ਕਲੀਨ ਚਾਹੀਦਾ ਹੈ।
ਬੜੀ ਅੱਛੀ ਗੱਲ ਹੈ। ਪਾਠਕ ਸਾਹਿਬ, ਆਪਾਂ ਦੇਖਿਆ ਵਾ ਕਿ ਪਿੱਛੇ ਜਿਹੇ ਆਪਣੀ ਕਮੇਟੀ ਦਾ ਇੰਪਰੂਵਮੈਂਟ ਟਰਸਟ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਜਿਹੜੀ ਕਿ ਇਲੀਗਲ ਐਨਕਰੋਚਮੈਂਟ ਬਾਰੇ ਸੀ, ਜਿਹੜੇ ਅਵੈਧ ਕਬਜ਼ੇ ਸੀ ਉਹ ਹਟਾਏ ਗਏ ਨੇ, ਬਟ ਸ਼ਹਿਰ ਵਾਸੀ ਸਰ ਕਿਤੇ ਨਾ ਕਿਤੇ ਹਜੇ ਵੀ ਸ਼ਿਕਾਇਤ ਕਰ ਰਹੇ ਨੇ ਕਿ ਕੁਛ ਨਾ ਕੁਛ ਜਗ੍ਹਾ ਦੇ ਉੱਤੇ ਦੁਬਾਰਾ ਉਹ ਲੱਗਣੇ ਸ਼ੁਰੂ ਹੋ ਗਏ। ਤਾਂ ਸਰ, ਕੀ ਇਸ ਜਿਹੜਾ ਐਕਸ਼ਨ ਪਲਾਨ ਹੈ ਕੀ ਭਵਿੱਖ ਦੇ ਵਿੱਚ ਹੀ ਜਾਰੀ ਰਹੇਗਾ?
ਹਾਂ, ਇਹ ਗੱਲ ਕੀ ਸੀ, ਜਿਹੜੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ, ਉਹ ਨਜਾਇਜ਼ ਕਬਜ਼ੇ ਕਰਨ ਦੇ ਨਾਲ ਆਲੇ ਦੁਆਲੇ ਜਿਹੜੀ ਟ੍ਰੈਫਿਕ ਜਾਂਦੀ ਸੀ ਜਾਂ ਗੱਡੀਆਂ ਖੜ੍ਹੀਆਂ ਕਰਨ ਨੂੰ ਜਗ੍ਹਾ ਨਹੀਂ ਸੀ ਮਿਲਦੀ, ਉਹ ਜਿਹੜਾ ਸੀ ਆਪਣੇ ਮਾਨਯੋਗ DCC ਸਾਹਿਬ ਨੇ ਔਰ ਮਿਊਨਿਸਪਲ ਕਮੇਟੀ ਦੇ ਅਫਸਰ ਸਾਹਿਬ ਨੇ, ਇਹਨਾਂ ਨੇ ਬਹੁਤ ਵੱਡਾ ਸਟੈਪ ਲਿਆ। ਉਹਦੇ ਨਾਲ ਕੀ ਹੈ, ਲੋਕਾਂ ਨੂੰ ਜਿਹੜੀ ਪਰੇਸ਼ਾਨੀ ਆਉਂਦੀ ਸੀ, ਮਤਲਬ ਕਿ ਗੱਡੀਆਂ ਖੜ੍ਹੀ ਕਰਨ ਦੀ ਜਾਂ ਲੰਘਣ ਦੀ, ਉਹ ਪਰੇਸ਼ਾਨੀ ਕਾਫੀ ਹੱਦ ਤੱਕ ਖਤਮ ਹੋ ਗਈ ਹੈ।
ਤੇ ਸਰ, ਹੋਰ ਸ਼ਹਿਰ ਦੇ ਸੁੰਦਰੀਕਰਨ ਦੇ ਲਈ ਕੋਈ ਪਲਾਨ ਜਾਂ ਹੋਰ ਮੰਤਰੀ ਸਾਹਿਬ ਨੂੰ ਕੋਈ ਰਿਕੁਐਸਟ ਜਾਂ ਕੋਈ ਲੇਆਊਟ ਤਿਆਰ ਕੀਤੀ ਪਈ ਹੋਵੇ ਕਿ ਸਰ, ਜੇਕਰ ਆਪਾਂ ਇਹਦੇ ਤੇ ਕੰਮ ਕਰੀਏ ਤਾਂ ਆਪਣਾ ਸ਼ਹਿਰ ਵਾਕਈ, ਜੋ ਉਹਨਾਂ ਦਾ ਵੀ ਡ੍ਰੀਮ ਹੈ ਕਿ ਮਾਡਲ ਸਿਟੀ ਬਣੇ, ਇੱਕ ਸੈਂਪਲ ਸਿਟੀ ਬਣੇ, ਕਿ ਲੋਕ ਕਹਿਣ ਕਿ ਵਾਕਈ ਹਾਈਵੇ ਦੇ ਉੱਤੇ ਇੱਕ ਖੰਨਾ ਸ਼ਹਿਰ ਹੈ, ਜਿਹਦੀ ਦੇਖ ਕੇ, ਜਿਹਦੀ ਲੁੱਕ ਦੇਖ ਕੇ ਹਰੇਕ ਨੂੰ ਇਹ ਆਈਡੀਆ ਆਵੇ ਕਿ ਕਿਉਂ ਨਾ ਅਸੀਂ ਵੀ ਆਪਣੇ ਸ਼ਹਿਰ ਦੀ ਜਿਹੜੀ ਨੁਹਾਰ ਹੈ ਇਸ ਹਿਸਾਬ ਨਾਲ ਬਦਲ ਸਕੀਏ।
ਦੇਖੋ, ਉਹ ਤਾਂ ਨਾ ਅੱਜ ਹਜੇ ਕੱਲ੍ਹ ਹੀ ਉਹਨਾਂ ਨੇ ਸਹੁੰ ਚੁੱਕੀ ਹੈ, ਥੋੜ੍ਹਾ ਜਿਹਾ ਸਮਾਂ ਸਾਨੂੰ ਮਿਲੂਗਾ ਅਤੇ ਉਹਦੇ ਬਾਰੇ ਅਸੀਂ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ ਵੀ ਖੰਨੇ ਸ਼ਹਿਰ ਵਾਸਤੇ ਅਸੀਂ ਕੀ ਕਰਨਾ। ਔਰ ਸਾਡਾ ਪੂਰੇ ਜ਼ੋਰ ਦੇ ਨਾਲ ਪੂਰਾ ਸਾਡਾ ਜ਼ੋਰ ਹੋਊਗਾ ਵੀ ਖੰਨੇ ਵਾਸਤੇ ਵੱਧ ਚੜ੍ਹ ਕੇ ਕੰਮ ਕਰੀਏ। ਔਰ ਅਸੀਂ ਹਮੇਸ਼ਾ ਹੀ ਆਮ ਆਦਮੀ ਪਾਰਟੀ ਦੀ ਜਿਹੜੀ ਵਫਾਦਾਰ ਟੀਮ ਦੇ ਨਾਲ ਖੜ੍ਹੇ ਹਾਂ ਅਸੀਂ। ਮੈਂ ਆਪ ਖੁਦ ਵਫਾਦਾਰ ਸਿਪਾਹੀ ਹਾਂ ਆਮ ਆਦਮੀ ਟੀਮ ਦਾ, ਔਰ ਜਿੰਨਾ ਵੀ ਜ਼ੋਰ ਲਾਵਾਂਗੇ ਸ਼ਹਿਰ ਵਾਸਤੇ ਪੂਰਾ ਕੰਮ ਕਰਕੇ ਦਵਾਂਗੇ।
Thank you very much ਜੀ। ਇਹ ਸੀਗੇ ਜਤਿੰਦਰ ਪਾਠਕ ਸਾਹਿਬ, ਕੌਂਸਲਰ ਨੇ ਤੇ ਆਮ ਆਦਮੀ ਪਾਰਟੀ ਦੇ ਬੜੇ ਉੱਚੇ ਅਹੁਦੇ ਤੇ ਵੀ ਕਾਬਜ ਨੇ। ਜਿਵੇਂ ਕਿ ਤੁਸੀਂ ਇਹਨਾਂ ਦੀ ਗੱਲ ਸੁਣੀ ਹੈ ਕਿ ਸ਼ਹਿਰ ਦੀ ਨੁਹਾਰ ਤਾਂ ਬਦਲੀ ਹੋ ਜਾਊਗੀ, ਜਿਵੇਂ ਸਾਡੇ MLA ਸਾਹਿਬ ਨੂੰ ਮੰਤਰਾਲਿਆ ਦਿੱਤੇ ਗਏ ਨੇ, ਤਾਂ ਪੰਜਾਬ ਦੀ ਨੁਹਾਰ ਬਦਲਣ ਲਈ ਵੀ ਉਹ ਵਚਨਬੱਧ ਨੇ ਤੇ ਆਪਣਾ 100% ਕੰਟਰੀਬਿਊਸ਼ਨ ਓਨੈਸਟੀ ਨਾਲ, ਟਰਾਂਸਪੇਰੈਂਸੀ ਦੇ ਨਾਲ ਪਾਉਣਗੇ, ਤਾਂ ਕਿ ਖੰਨੇ ਦੇ ਨਾਲ ਨਾਲ ਪੰਜਾਬ ਹੈ ਜਿਹੜਾ ਉਹਦੀ ਵੀ ਦਿੱਖ ਅਲੱਗ ਹੋ ਸਕੇ, ਆਧੁਨਿਕ ਹੋ ਸਕੇ ਤੇ ਜਿਹੜੀ ਲੁੱਕ ਹੈ ਗ੍ਰੇਟ ਹੋ ਸਕੇ। ਫਿਰ ਅਜਿਹੀ ਕਿਸੇ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you, thank you Pathak Sahib.
Thank you sir, thank you.